ਜੀ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਗਈ ਸੀਗੀ ਤੇ ਅੱਜ ਇੱਥੇ ਗੋਇੰਦਵਾਲ ਸਾਹਿਬ ਵਿਖੇ ਜਿਹੜਾ ਬਾਬਾ ਡੰਡੀਆਂ ਦਾ ਪੁਲ ਦਾ ਇੱਥੇ ਨਾਕਾ ਸੀਗਾ, ਉੱਥੇ ਪੁਲਿਸ ਪਾਰਟੀ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ।
ਜੀ।
ਇੱਕ ਬਿਨਾਂ ਨੰਬਰ ਤੋਂ ਜਿਹੜੀ ਸਵਿਫਟ ਗੱਡੀ ਸੀਗੀ, ਉਹ ਨਾਕਾਬੰਦੀ ਨੂੰ ਵੇਖ ਕੇ ਉਹਨਾਂ ਉੱਥੋਂ ਟਰਨ ਕੀਤਾ ਤੇ ਜਦੋਂ ਪੁਲਿਸ ਪਾਰਟੀ ਨੇ ਇਮੀਡੀਏਟਲੀ ਚੇਜ਼ ਕੀਤਾ ਤਾਂ ਐਸਐਚਓ ਚੌਂਕੀ ਇੰਚਾਰਜ ਜਿਹੜੇ ਆਪ ਨਾਕਾਬੰਦੀ ਤੇ ਪ੍ਰੈਜ਼ੈਂਟ ਸੀ, ਤਾਂ ਉਹ ਉਹਨਾਂ ਵੱਲੋਂ ਜਿੱਥੇ ਆਪਾਂ ਹੁਣ ਮੌਕੇ ਤੇ ਖੜੇ ਆ, ਇੱਥੇ ਗੱਡੀ ਮੋੜ ਲਈ ਗਈ ਤੇ ਪੁਲਿਸ ਪਾਰਟੀ ਵੱਲੋਂ ਉਹਨਾਂ ਨੂੰ ਮੈਸੇਜ ਦਿੱਤਾ ਗਿਆ ਵੀ ਉਹ ਰੁਕਣ ਤੇ ਚੈਕਿੰਗ ਨਾਲ ਕੋਆਪਰੇਟ ਕਰਨ।
ਜੀ। ਜੀ।
ਪਰ ਉਹਨਾਂ ਨੇ ਜਿਹੜੀ ਉਹਨਾਂ ਦੀ ਗੱਡੀ ਕਿਉਂਕਿ ਸੜਕ ਤੋਂ ਉਤਰ ਗਈ ਸੀਗੀ, ਉਹਨਾਂ ਨੇ ਉਤਰ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕਰਤੀ ਤਾਬੜਤੋੜ।
ਜੀ।
ਤੇ ਜਵਾਬੀ ਫਾਇਰਿੰਗ ਦੇ ਵਿੱਚ ਕਿਉਂਕਿ ਗੱਡੀ ਦੇ ਵਿੱਚ ਦੋ ਬੰਦੇ ਸਵਾਰ ਸੀ, ਇੱਕ ਜਿਹੜਾ ਡਰਾਈਵ ਕਰ ਰਿਹਾ ਸੀ ਤੇ ਇੱਕ ਕੋ ਡਰਾਈਵਰ ਸੀਗਾ।
ਜੀ।
ਤੇ ਜਵਾਬੀ ਫਾਇਰਿੰਗ ਦੇ ਵਿੱਚ ਜਿਹੜਾ ਸੀਗਾ ਗੁਰਸੇਵਕ ਸਿੰਘ ਏਲੀਅਸ ਬੰਬ ਨਾਮ ਦਾ ਜਿਹੜਾ ਵਿਅਕਤੀ ਸੀ, ਉਹਦੀ ਲੱਤ ਤੇ ਗੋਲੀ ਲੱਗੀ ਹੈ।
ਜੀ।
ਉਹਨੂੰ ਇਮੀਡੀਏਟਲੀ ਫਰਸਟ ਏਡ ਦੇ ਲਈ ਹਸਪੀਟਲ ਲੈ ਕੇ ਗਈ ਹੈ ਪੁਲਿਸ ਪਾਰਟੀ। ਦੂਜਾ ਜਿਹੜਾ ਬੰਦਾ ਸੀਗਾ ਡਰਾਈਵਰ, ਉਹ ਮੌਕੇ ਤੋਂ ਫਰਾਰ ਹੋਇਆ। ਵੱਖ-ਵੱਖ ਟੀਮਾਂ ਬਣਾ ਕੇ ਇਲਾਕੇ ਦੇ ਵਿੱਚ ਉਹਦੀ ਭਾਲ ਜਾਰੀ ਹੈ।
ਮੈਡਮ, ਇਹ ਜਿਹੜਾ ਇਹ ਹੈਗਾ ਸੀ ਇਹ ਬੰਬ, ਕਿ ਅਟੈਚਮੈਂਟ ਇਹਦੀ ਕਿਸ ਦੇ ਨਾਲ ਸੀ ਔਰ ਕੋਈ ਸਾਹਮਣੇ ਆ ਪਾਇਆ ਕੁਝ?
ਜੀ, ਇਸ ਬੰਦੇ ਦੀ ਬੜੀ ਵੱਡੀ ਕ੍ਰਿਮੀਨਲ ਹਿਸਟਰੀ ਹੈ। 6 ਇਹਦੇ ਤੇ ਪਰਚੇ ਦਰਜ ਨੇ, ਜਿਨ੍ਹਾਂ ਚੋਂ murder, attempt to murder, 307, 302 arms act ਦੇ ਪਰਚੇ ਦਰਜ ਨੇ ਤੇ ਸੱਤਾ ਨੌਸ਼ਹਿਰਾ ਗੈਂਗ ਦੇ ਨਾਲ ਇਹ ਉਹਦਾ ਮੈਂਬਰ ਹੈ ਤੇ ਕਲੋਜ਼ਲੀ ਇਨਵੋਲਵਡ ਹੈ।
ਜੀ। ਕੋਈ ਵੈਪਨ ਰਿਕਵਰੀ ਹੋਈ ਹੈ ਇਹਦੇ ਕੋਲੋਂ?
ਇਹਦੇ ਕੋਲੋਂ ਇੱਕ ਵੈਪਨ ਆਪਣੇ ਕੋਲੋਂ ਰਿਕਵਰ ਹੋਇਆ। ਰਿਕਵਰੀ ਤੋਂ ਬਾਅਦ ਇੱਥੇ ਫੋਰੈਂਸਿਕ ਟੀਮ ਨੂੰ ਬੁਲਾਇਆ ਗਿਆ। ਮੌਕੇ ਤੇ ਅਸੀਂ ਸਾਰੇ ਖੜੇ ਹਾਂ ਤੇ ਪਰਚਾ ਦਰਜ ਕਰਕੇ ਕਾਨੂੰਨ ਮੁਤਾਬਕ ਅੱਗੇ ਕਾਰਵਾਈ ਕੀਤੀ ਜਾਏਗੀ।
ਠੀਕ।